ਪਾਵੇ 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 ਫੁੱਲਾਂ ਜਿਹਾ ਦਿਲ ਤੋੜਿਆ, ਮਾਹੀ ਤੈਨੂੰ ਸ਼ਰਮ ਨਾ ਆਵੇ। ਫੁੱਲਾਂ ਜਿਹਾ ਦਿਲ ਤੋੜਿਆ, ਮਾਹੀ ਤੈਨੂੰ ਸ਼ਰਮ ਨਾ ਆਵੇ। ਫੁੱਲਾਂ ਜਿਹਾ ਦਿਲ ਤੋੜਿਆ। ਮਹਿੰਦੀ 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 ਵੇ ਕੁਰਸੀ ਮੇਰੇ ਵੀਰ ਦੀ ਥਾਣੇਦਾਰ ਦੇ ਬਰੋਬਰ ਢਹਿੰਦੀ ਵੇ ਕੁਰਸੀ ਮੇਰੇ ਵੀਰ ਦੀ ਥਾਣੇਦਾਰ ਦੇ ਬਰੋਬਰ ਢਹਿੰਦੀ ਕੁਰਸੀ ਮੇਰੇ ਵੀਰ ਦੀ। ਆਰੀ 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 ਵੇ ਲੱਟੂ ਵਾਂਗ ਮੈਂ ਜਗਿਆ, ਲੈ ਦਰਦ ਸੁਹਾਗ ਪਿਟਾਰੀ ਵੇ ਲੱਟੂ ਵਾਂਗ ਮੈਂ ਜਗਿਆ, ਲੈ ਦਰਦ ਸੁਹਾਗ ਪਿਟਾਰੀ ਵੇ ਲੱਟੂ ਵਾਂਗ ਮੈਂ ਜਗਿਆ। ਛਾਵਾਂ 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 ਵੇ ਇੱਕ ਵਾਰ ਰੁੱਸ ਚੰਨ ਵੇ, ਤੈਨੂੰ ਸ਼ਗਨਾਂ ਨਾਲ ਮਨਾਵਾਂ ਵੇ ਇੱਕ ਵਾਰ ਰੁੱਸ ਚੰਨ ਵੇ, ਤੈਨੂੰ ਸ਼ਗਨਾਂ ਨਾਲ ਮਨਾਵਾਂ ਇੱਕ ਵਾਰ ਰੁੱਸ ਚੰਨ ਵੇ। ਡੋਲੀ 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 ਵੇ ਵੜ ਕੇ ਬਰੂਹਾ ਖਾ ਗਿਆ ਵੇ, ਮੈਂ ਭੁੱਲ ਕੇ ਛੜੇ ਨਾਲ ਬੋਲੀ ਵੇ ਵੜ ਕੇ ਬਰੂਹਾ ਖਾ ਗਿਆ ਵੇ, ਮੈਂ ਭੁੱਲ ਕੇ ਛੜੇ ਨਾਲ ਬੋਲੀ, ਵੜ ਕੇ ਬਰੂਹਾ ਖਾ ਗਿਆ। ਆਰੇ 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 ਵੇ ਔਖੀ ਹੋ ਜੂ ਕੈਦ ਕੱਟਣੀ, ਕੰਨ ਮਾਰਦਾ ਜੱਟਾ ਲਲਕਾਰੇ ਵੇ ਔਖੀ ਹੋ ਜੂ ਕੈਦ ਕੱਟਣੀ, ਕੰਨ ਮਾਰਦਾ ਜੱਟਾ ਲਲਕਾਰੇ ਵੇ ਔਖੀ ਹੋ ਜੂ ਕੈਦ ਕੱਟਣੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਬੋਲੀਆਂ ਬਹੁਤ ਪਸੰਦ ਆਈਆਂ ਹੋਣਗੀਆਂ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਪਲੀਜ਼।